ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਭਰਾਵੋ, ਹਰ ਰੋਜ਼ ਇੱਥੇ ਆਪਣੀ ਜੋ ਸਕੂਲਿੰਗ ਹੁੰਦੀ ਆ, ਪਹਿਲਾਂ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਇੱਥੋਂ ਜੋ ਵੀ ਆਗੂ ਬੋਲਦੇ ਨੇ, ਆਪਣੇ ਕੋਲੇ ਦੋ ਘੰਟੇ ਦਾ ਸਮਾਂ ਹੁੰਦਾ, ਉਸ ਨੂੰ ਵੱਧ ਤੋਂ ਵੱਧ ਇਕਾਗਰਚਿੱਤ ਹੋ ਕੇ ਸੁਣਿਆ ਜਾਵੇ, ਕਿਉਂਕਿ ਜਿੰਨਾ ਚਿਰ ਆਪਾਂ ਸੁਣਦੇ ਨਹੀਂ, ਓਨਾ ਚਿਰ ਆਪਾਂ ਬੁਲਾਰੇ ਨਹੀਂ ਬਣ ਸਕਾਂਗੇ, ਤੇ ਜਿੰਨਾ ਚਿਰ ਬੁਲਾਰੇ ਨਹੀਂ ਬਣਦੇ ਬਈ, ਓਨਾ ਚਿਰ ਫਿਰ ਆਪਾਂ ਸਰਕਾਰ ਨਾਲ ਭਿੜ ਵੀ ਨਹੀਂ ਸਕਦੇ। ਇਸੇ ਕਰਕੇ ਜੋ ਆਪਣਾ ਲੰਬਾ ਸਕੂਲ ਚੱਲ ਰਿਹਾ, ਉਹਦੇ ਵਿੱਚ ਆਪਾਂ ਨੂੰ ਸਭ ਤੋਂ ਵੱਡਾ ਫਾਇਦਾ ਇਹ ਲੈਣਾ ਚਾਹੀਦਾ ਕਿ ਆਪਾਂ ਨੂੰ ਬੁਲਾਰੇ ਬਣਨਾ ਚਾਹੀਦਾ। ਸੋ ਚੱਲ ਰਹੇ ਅੰਦੋਲਨ ਤੇ ਮੈਂ ਆਗੂਆਂ ਦੀ ਪਾਟੋ ਝੀਟ ਤੇ ਦੋ ਗੱਲਾਂ ਤੁਹਾਡੇ ਨਾਲ ਬੋਲਣਾ ਚਾਹੁੰਦਾ। ਜੋ ਪਿਛਲੇ ਦਿਨੀਂ ਆਗੂਆਂ ਵੱਲੋਂ ਬਿਆਨ ਇੱਕ ਦੂਜੇ ਤੇ ਦਾਗੇ ਜਾ ਰਹੇ ਨੇ ਜਾਂ ਆਪਣੇ ਮੋਰਚੇ ਤੇ ਲਾਏ ਜਾ ਰਹੇ ਨੇ ਸੰਘਰਸ਼ੀ ਲੋਕਾਂ ਦੇ ਉੱਤੇ, ਜੋ ਜਥੇਬੰਦੀਆਂ ਨਹੀਂ ਵਿੱਚ ਆਈਆਂ, ਤੇ ਉਹਨਾਂ ਨੂੰ ਸਵਾਲ ਪੁੱਛਿਆ ਗਿਆ ਡੱਲੇਵਾਲ ਸਾਹਿਬ ਦੇ ਮਰਨ ਵਰਤ ਦੇ ਉੱਤੇ, ਪਰ ਉਸ ਆਗੂ ਦਾ ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਪਰ ਤੁਸੀਂ ਸਾਰੇ ਜਾਣੀ ਜਾਣੋ। ਉਸ ਆਗੂ ਨੂੰ ਜਦੋਂ ਡੱਲੇਵਾਲ ਸਾਹਿਬ ਦੇ ਮਰਨ ਵਰਤ ਬਾਰੇ ਪੁੱਛਿਆ ਗਿਆ, ਤਾਂ ਬੇਸ਼ੱਕ ਉਹ ਗੁਰੂ ਸਾਹਿਬ ਦੀ ਸੋਚ ਨਾਲ ਲਗਭਗ ਸਹਿਮਤ ਨਹੀਂ, ਪਰ ਉਹਨਾਂ ਨੇ ਪੱਤਰਕਾਰ ਦਾ ਜਵਾਬ ਦੇਣ ਲਈ ਝਟਪਟ ਇਹ ਹਵਾਲਾ ਦਿੱਤਾ ਕਿ ਸਿੱਖੀ ਦੇ ਵਿੱਚ ਮਰਨ ਵਰਤ ਦਾ ਕੋਈ ਕਨਸੈਪਟ ਨਹੀਂ ਹੈਗਾ। ਸੋ ਇਸ ਤੋਂ ਭਰਾਵੋ, ਸਾਨੂੰ ਇਹ ਸੋਚਣ ਦੀ ਲੋੜ ਆ ਵੀ ਇਹ ਜਿਹੜੇ ਆਗੂ ਨੇ, ਇਹ ਕਿੰਨੇ ਤੇਜ਼ ਦਿਮਾਗ ਨੇ। ਜਦੋਂ ਇਹ ਆਪਣੀ ਜਥੇਬੰਦੀ ਨੂੰ ਖੋਰਾ ਲੱਗਦਾ ਦੇਖਦੇ ਨੇ ਜਾਂ ਇਹਨਾਂ ਦੇ ਹਿਸਾਬ ਤੋਂ ਕੋਈ ਪਰੇ ਸਵਾਲ ਪੁੱਛ ਲੈਂਦਾ, ਤਾਂ ਫਿਰ ਇਹ ਕਿੰਨੇ ਇਕਲੱਤ ਗਿਰਗਟ ਵਾਂਗੂ ਉੱਥੇ ਰੰਗ ਬਦਲ ਲੈਂਦੇ ਨੇ। ਸੋ ਭਰਾਵੋ, ਕੋਈ ਗੱਲ ਨਹੀਂ, ਆਪਾਂ ਨੇ ਦਮ ਰੱਖ ਕੇ ਚੱਲਣਾ, ਜਿੱਤਾਂਗੇ ਜ਼ਰੂਰ। ਜਿਵੇਂ ਕਿਸੇ ਲਿਖਾਰੀ ਨੇ ਕਿਹਾ ਕਿ ਦੁਸ਼ਮਣੀ ਕਰੋ ਤਾਂ ਜੰਮ ਕਰ ਕਰੋ, ਦੁਸ਼ਮਣੀ ਕਰੋ ਤਾਂ ਜਮ ਕਰ ਕਰੋ, ਮਗਰ ख्याल इतना रहे, जब कभी फिर से दोस्त बने तो शर्मिंदा ना होना पड़े। ਇਹ ਕੋਈ ਗੱਲ ਨਹੀਂ ਭਰਾਵੋ, ਕੋਈ ਜ਼ਰੂਰੀ ਨਹੀਂ ਹੁੰਦਾ ਵੀ ਜੇ ਆਗੂ ਅੱਜ ਪਾਟੋ ਝੀਟ ਹੋਏ ਤਾਂ ਇਸੇ ਤਰ੍ਹਾਂ ਹੀ ਰਹਿਣਗੇ। ਆਗੂ ਤਾਂ ਬਾਈ ਇੱਕ ਦੂਜੇ ਨੂੰ ਦੇਖ ਕੇ ਰਾਜੀ ਹੁੰਦੇ।
ਨਹੀਂ, ਇਹ ਤਾਂ ਆਗੂ ਨੂੰ ਇਕੱਠਾ ਆ ਸੰਗਤ ਨੇ ਕਰਨਾ ਹੁੰਦਾ। ਪਹਿਲਾਂ ਵੀ ਦਿੱਲੀ ਮੋਰਚੇ ਵੇਲੇ ਆਗੂਆਂ ਦੇ ਲੱਖ ਵਗਲੇਵੇਂ ਸੀ, ਪਰ ਤੁਸੀਂ ਲੋਕ ਨੇ ਜਿਨ੍ਹਾਂ ਨੇ ਇਕੱਠੇ ਕਰਕੇ ਰੱਖੇ। ਸੋ ਭਰਾਵੋ, ਉਸ ਤੋਂ ਬਾਅਦ ਮੈਂ ਗੱਲ ਕਰਦਾ ਕਿ ਲੰਬਾ ਚਿਰ ਹੋ ਗਿਆ ਆਪਣੇ ਸੰਘਰਸ਼ ਚੱਲਦੇ ਨੂੰ, ਕਈ ਵੀਰਾਂ ਦਾ ਹੌਸਲਾ ਡਗਮਗਾ ਦੇਦਾ ਤੇ ਉਸ ਦੇ ਸੰਬੰਧ ਵਿੱਚ ਜਿਵੇਂ ਕਿਸੇ ਨੇ ਲਾਈਨਾਂ ਲਿਖੀ ਜਾਂਦੇ, ਸਬਰਾਂ ਨਾਲ ਤੁਰੀਏ, ਸਿਦਕਾਂ ਦੇ ਕਾਫਲਿਆਂ ਵਿੱਚ ਸਬਰਾਂ ਨਾਲ ਤੁਰੀਏ ਜੀ। ਤੇ ਉਹ ਸਬਰ ਦੇ ਉੱਤੇ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਕਹਾਣੀ ਸੁਣਾਉਣਾ, ਸ਼ਾਇਦ ਤੁਸੀਂ ਨੇ ਪਹਿਲਾਂ ਸੁਣੀ ਹੋਊ, ਪਰ ਮੈਨੂੰ ਉਹ ਕਹਾਣੀ ਵਧੀਆ ਲੱਗਦੀ ਹੈ ਸਬਰ ਤੇ, ਤੇ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ। ਸੋ ਭਰਾਵੋ, ਇੱਕ ਪਰਿਵਾਰ ਵਧੀਆ ਹੱਸਦਾ ਵੱਸਦਾ ਸੀ, ਚੱਲਦਾ ਪਰਿਵਾਰ ਹੁੰਦਾ, ਜਿਵੇਂ ਸਿਆਣਾ ਬਜ਼ੁਰਗ ਘਰ ਵਿੱਚ ਬੈਠਾ, ਤੇ ਜਦੋਂ ਉਹਦੀ ਨੂੰਹ ਰਾਣੀ ਉਹਨੂੰ ਦਾਲ ਪਾਣੀ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਚੀਜ਼ ਫੜਾ ਕੇ ਜਾਇਆ ਕਰੇ ਜਾਂ ਉਹਨੂੰ ਕਿਸੇ ਗੱਲ ਤੇ ਕੋਈ ਉਹਦੀ ਸੇਵਾ ਕਰਿਆ ਕਰੇ, ਤਾਂ ਉਸ ਨੂੰ ਕਿਹਾ ਕਰੇ, ਬੱਲੇ ਸਬਰਾ ਬੱਲੇ। ਉਹਦੀ ਨੂੰਹ ਰਾਣੀ ਪਹਿਲਾਂ ਇਹ ਗੱਲਾਂ ਸੁਣਦੀ ਰਹੀ ਬਈ ਪੇਕੀ ਮੇਰਾ ਬਾਪੂ ਮੈਨੂੰ ਬੱਲੇ ਸ਼ੇਰਾ ਬੱਲੇ ਤਾਂ ਕਹਿੰਦਾ ਹੁੰਦਾ ਸੀ, ਪਰ ਇਹ ਬਾਪੂ ਮੈਨੂੰ ਬੱਲੇ ਸਬਰਾ ਬੱਲੇ ਕਹਿ ਦਿੰਦਾ, ਗੱਲ ਪਤਾ ਨਹੀਂ ਕੀ ਆ। ਚਲੋ ਉਹ ਪੁੱਛਦੀ ਪੁੱਛਦੀ ਚੁੱਪ ਹੋ ਜਾਂਦੀ। ਜਦੋਂ ਕਈ ਦਿਨ ਦੇਖਦੀ ਰਹੀ ਤਾਂ ਅਖੀਰ ਉਸਨੇ ਇੱਕ ਦਿਨ ਪੁੱਛ ਹੀ ਲਿਆ ਕਿ ਬਾਪੂ, ਇਹ ਕੀ ਗੱਲ ਆ ਵੀ ਬੱਲੇ ਸਬਰਾ ਬੱਲੇ? ਉਹ ਕਹਿੰਦਾ, ਪੁੱਤ ਕੋਈ ਗੱਲ ਨਹੀਂ, ਕਦੇ ਮੈਂ ਫੇਰ ਦੱਸੂ ਤੈਨੂੰ। ਕਹਿੰਦੀ, ਨਹੀਂ ਬਾਪੂ, ਮੈਨੂੰ ਬਹੁਤ ਦਿਨ ਹੋ ਗਏ ਤੇਰੇ ਤੋਂ ਪੁੱਛਦੀ ਪੁੱਛਦੀ ਰਹਿ ਜਾਂਦੀ ਆ, ਅੱਜ ਮੈਂ ਬੜਾ ਹੌਸਲਾ ਕਰਕੇ ਵੱਡੇ ਤੋਂ ਪੁੱਛਿਆ ਤੇ ਮੈਨੂੰ ਜ਼ਰੂਰ ਦੱਸੋ ਵੀ ਇਹ ਗੱਲ ਕੀ ਆ। ਉਹ ਕਹਿੰਦਾ, ਪੁੱਤ ਬਹਿ ਜਾ ਫਿਰ, ਤੈਨੂੰ ਇਹ ਸਬਰ ਦੀ ਗੱਲ ਪੁੱਛਣੀ ਆ ਤਾਂ ਮੈਂ ਤੈਨੂੰ ਦੱਸ ਹੀ ਦਿੰਦਾ ਫਿਰ। ਉਹ ਕਹਿਣ ਲੱਗਿਆ, ਪੁੱਤ ਮੇਰਾ ਰੰਗ ਥੋੜਾ ਜਿਹਾ ਕਣਕ ਬੰਦਾ ਸੀ ਤੇ ਤੇਰੀ ਬੇਬੇ ਜਿਹੜੀ ਸੀ ਉਹ ਥੋੜੀ ਗੋਰੇ ਰੰਗ ਦੀ ਸੀ। ਤੇ ਜਦੋਂ ਸਾਡਾ ਵਿਆਹ ਹੋਇਆ, ਪਹਿਲੇ ਜ਼ਮਾਨੇ ਵਿੱਚ ਭਰਾਵੋ ਦੇਖ ਦਿਖਾਈ ਪਹਿਲਾਂ ਨਹੀਂ ਕੀਤੀ ਜਾਂਦੀ ਸੀ ਜਿਸ ਤਰ੍ਹਾਂ ਹੁਣ ਰਿਵਾਜ ਚੱਲਿਆ। ਤੇ ਕਹਿੰਦਾ ਜਦੋਂ ਸਾਡਾ ਵਿਆਹ ਹੋਇਆ ਤਾਂ ਤੁਹਾਡੀ ਬੇਬੇ ਮੈਨੂੰ ਪਸੰਦ ਨਾ ਕਰਿਆ ਕਰੇ ਵੀ ਤੇਰਾ ਰੰਗ ਕਾਲਾ। ਕਹਿੰਦਾ ਕੁਝ ਚਿਰ ਚਲੋ ਸਾਡੀ ਐਸੇ ਤਰ੍ਹਾਂ ਲੰਘਦੀ ਰਹੀ, ਪਰ ਜਾਣੀ ਮਨ ਮੁਟਾਵ ਵਿੱਚੋਂ ਨਿਕਲੇ ਨਾ ਬਣਦੇ ਹੋ। ਕਹਿੰਦਾ ਇੱਕ ਦਿਨ ਅਸੀਂ, ਤੇਰੀ ਬੇਬੇ ਕਹਿੰਦੀ ਵੀ ਅਸੀਂ ਅਰੇ ਪੇਕੀ ਜਾ ਕੇ ਆਉਣਾ ਮੈਂ, ਤੇ ਚੱਲ ਚੱਲੀਏ ਆਪਾਂ।
ਚਲੋ ਜੀ ਚਲੋ।
ਕਹਿੰਦਾ ਮੈਂ ਕਿਹਾ ਵੀ ਚਲੋ ਵਗ ਚੱਲਦੇ ਆ। ਕਿੰਨੇ ਚਿਰਾਂ ਪਿੱਛੋਂ ਇਸ ਨੇ ਕਿਹਾ, ਤੇ ਕਹਿੰਦਾ ਅੱਗੇ ਬੱਸ ਗੱਡੀਆਂ ਹੈ ਨਹੀਂ ਸੀ, ਸਫ਼ਰ ਕਰਨ ਵਾਸਤੇ ਤੁਰ ਕੇ ਜਾਣਾ ਪੈਂਦਾ ਸੀ, ਸਿਆਣੇ ਬਜ਼ੁਰਗਾਂ ਨੂੰ ਪਤਾ।
ਤੇ ਤੁਰੇ ਜਾਂਦੇ ਨੇ ਰਾਹ ਦੇ ਵਿੱਚ। ਰਾਹ ਦੇ ਵਿੱਚ ਤੁਰਦੇ ਤੁਰਦੇ ਦੁਪਹਿਰਾ ਹੋਇਆ ਤਾਂ ਥੱਕ ਕੇ ਸਾਵੇਂ ਬਹਿ ਗਏ ਤੇ ਉਹ ਕਹਿਣ ਲੱਗੀ, ਤੇਰੀ ਬੇਬੇ ਮੈਨੂੰ ਕਹਿਣ ਲੱਗੀ ਵੀ ਪਿਆਸ ਬਹੁਤ ਲੱਗੀ ਆ ਤੇ ਪਾਣੀ ਪੀਣਾ। ਕਹਿੰਦਾ ਮੈਂ ਲਵੇ ਲਾਉਣੇ ਦੇਖਿਆ ਤੇ ਇੱਕ ਸਾਨੂੰ ਖੂਹ ਦਿਸਿਆ ਤੇ ਖੂਹ ਦੇ ਉੱਤੇ ਜਾ ਕੇ ਕਹਿੰਦਾ ਮੈਂ ਕਿਹਾ ਵੀ ਚਲੋ ਖੂਹ ਮਿਲ ਗਿਆ, ਪਾਣੀ ਪੀਂਦੇ ਆ। ਤੇ ਭਰਾਵੋ, ਇਹ ਕਹਿਣ ਦੇ ਮੁਤਾਬਕ ਮੈਂ।